ਸੋ ਦੋਸਤੋ, ਲੁਧਿਆਣੇ ਸ਼ਹਿਰ 'ਚ ghumar mandi ਦੀ ਸਭ ਤੋਂ ਮਸ਼ਹੂਰ ਦੁਕਾਨ Punjab Silk Store ਤੇ ਲੱਗੀ ਸੇਲ ਨੇ ਤੋੜਤੇ ਆ ਸਾਰੇ ਰਿਕਾਰਡ, ਜਿੱਥੇ ਕਿ ਰਸ਼ ਵੇਖੋ, ਰਸ਼ ਵੇਖ ਕੇ ਤੁਸੀਂ ਕਹਿਣਾ ਵਾ ਤੋਬਾ ਤੋਬਾ ਤੋਬਾ। ਮੈਡਮ, ਤੋਬਾ ਤੋਬਾ, ਇੰਨਾ ਰਸ਼ ਪਾਤਾ, ਕੀ ਚੱਕਰ ਆ?
ਤੁਹਾਨੂੰ ਨਹੀਂ ਪਤਾ, ਲੁਧਿਆਣੇ ਦੀ ਸਭ ਤੋਂ ਵੱਡੀ ਸੇਲ ਲੱਗੀ ਹੈ Tauba-Tauba, ਜਿੱਥੇ 500 ਦੇ ਦੋ ਸੂਟ ਮਿਲ ਰਹੇ ਆ, ਬਿਲਕੁਲ ਕਹਿ ਲਓ ਫ੍ਰੀ ਵਾਲੇ ਆਫਰ 'ਚ।
500 ਰੁਪਏ ਦੇ ਵਿੱਚ ਦੋ ਸੂਟ?
ਹਾਂਜੀ।
ਫਿਰ ਤਾਂ ਜਾ ਕੇ ਵੇਖਣਾ ਹੀ ਪੈਣਾ ਕਿ ਵਾਕਈ 500 ਰੁਪਏ ਦੇ ਵਿੱਚ ਭਾਜੀ ਕਿਹੜੇ ਸੂਟ ਦੇ ਰਹੇ ਜੀ।
ਵੈਰਾਈਟੀਆਂ ਤੁਹਾਨੂੰ ਦਵਾਂਗੇ ਹਰ ਬ੍ਰਾਂਡ ਦੇ ਵਿੱਚ। ਚੈੱਕ ਕਰੋ ਤੁਸੀਂ, ਪ੍ਰਿੰਟਡ ਹੈਂਡ ਵਰਕ ਦੇ ਨਾਲ 250-250 ਰੁਪਏ ਦੇ ਵਿੱਚ, ਪੈਚ ਵਰਕ ਦੁਪੱਟਿਆਂ ਦੇ ਨਾਲ। ਡਿਜ਼ਾਈਨ ਚੈੱਕ ਕਰੋ ਵੀਰੇ, 3-3 ਮੀਟਰ ਦੀਆਂ ਬਾਟਮਾਂ, 2.5-2.5 ਮੀਟਰ ਦੀਆਂ ਸ਼ਰਟਾਂ।
ਇਹ ਭਾਜੀ 500 ਚ ਦੋ ਆ ਵਾਲੇ ਸੂਟ, ਇਹ ਤਾਂ ਭਾਜੀ 700-700 ਦਾ ਇੱਕ ਮਿਲਦਾ ਮਾਰਕੀਟ ਦੇ ਵਿੱਚ।
ਮੈਂ ਕਹਿੰਦਾ ਵੀਰੇ ਤੁਸੀਂ ਲੈਬੋਰਟਰੀ 'ਚ ਚੈੱਕ ਕਰਾ ਲਿਓ। ਮੈਂ ਕਹਿੰਦਾ ਵੀਰੇ ਸੇਲ ਆ ਸੇਲ, ਤੋਬਾ ਤੋਬਾ। ਇਹ ਲੋ ਜੀ, ਪ੍ਰਿੰਟ ਚੈੱਕ ਕਰੋ ਪਾਕਿਸਤਾਨੀ ਪ੍ਰਿੰਟਿੰਗ ਦੇ ਉੱਪਰ, ਨਾਲ 2.5-2.5 ਮੀਟਰ ਦੇ ਦੁਪੱਟੇ ਆ, ਨਾਲ 2.5-2.5 ਮੀਟਰ ਦੀਆਂ ਸ਼ਰਟਾਂ, 3-3 ਮੀਟਰ ਦੀਆਂ ਬਾਟਮਾਂ ਲੱਗੀਆਂ ਬ੍ਰਦਰ। ਇਹ ਲੋ, ਸਾਰੇ ਪ੍ਰੋਪਰ ਟੌਪ ਦੇ ਸੂਟ ਆ, ਜੈਪੁਰ ਦੀਆਂ ਆਈਟਮਾਂ, ਪ੍ਰੋਪਰ ਫੋਲ ਮਿਰਰ ਵਰਕ ਦੇ ਨਾਲ, 3-3 ਮੀਟਰ ਨਾਲ ਬਾਟਮਾਂ। ਕਲਰ ਚੈੱਕ ਕਰੋ, ਪਿਓਰ ਖਾਦੀ ਕਾਟਨ ਦੇ ਉੱਪਰ ਚਿਕਨਕਾਰੀ ਬੋਰਡ ਦੁਪੱਟੇ ਦੇ ਨਾਲ। ਇਹ ਲੋ ਜੀ, ਹੈਂਡ ਵਰਕ ਦੇ ਵਿੱਚ ਪਿਓਰ ਮੋਡਾਲ ਕਾਟਨ ਨਾ ਵੀਰੇ, ਮਡਾਲ ਕਾਟਨ ਦੇ ਵਿੱਚ ਆ, ਮਡਾਲ ਕਾਟਨ ਦੇ ਵਿੱਚ ਨਾ ਦੁਪੱਟਾ 2.5 ਮੀਟਰ ਦਾ 250 ਰੁਪਏ ਦੀ ਰੇਂਜ 'ਚ।
ਇਹ ਤਾਂ ਭਾਜੀ ਪੱਕਾ ਮਹਿੰਗਾ ਹੋਣਾ ਯਾਰ, ਇਹ ਤਾਂ ਹੈਂਡ ਵਰਕ ਕੀਤਾ ਆ। ਇਹ ਵੀ 250 ਰੁਪਏ ਦੇ ਵਿੱਚ।
ਮੈਂ ਕਹਿੰਦਾ ਚੱਕੋ ਵੀਰੇ, ਆਫਰਾਂ ਲਾਤੀਆਂ, ਦਿਲ ਖੋਲ ਕੇ ਲਾਤੇ ਤੁਹਾਡੇ ਲਈ। ਆ ਲੋ ਜੀ, ਪੋਲਕਾ ਡਾਟ ਦੇ ਵਿੱਚ ਪਿਓਰ ਗੀਜ਼ਾ ਕਾਟਨ ਦੇ ਉੱਪਰ ਵੈਰਾਈਟੀ ਚੈੱਕ ਕਰੋ ਵੀਰੇ, ਜੈਪੁਰ ਦੇ ਓਰੀਜਨਲ ਪੀਸ ਹੈਂਡ ਵਰਕ ਦੁਪੱਟਿਆਂ ਦੇ ਨਾਲ। ਇਹ ਲੋ, ਦੁਪੱਟਾ ਚੈੱਕ ਕਰੋ, ਨਾਲੇ ਨੈਕਲਾਈਨ ਦਾ ਕੰਮ ਦੇਖੋ ਕਿੰਨਾ ਸੋਹਣਾ। ਇਦਾਂ ਦੇ ਪ੍ਰਿੰਟ ਤੁਹਾਨੂੰ ਕੋਈ ਦੇ ਜਾਵੇ ਵੀਰੇ 250-250 ਰੁਪਏ ਦੀ ਰੇਂਜ 'ਚ, ਸਾਡੀ ਜ਼ਿੰਮੇਵਾਰੀ ਆ। ਇਹ ਚੱਕੋ, ਆ ਲੋ ਵੀਰੇ, ਬਲੂ ਕਲਰ ਦੇ ਵਿੱਚ ਡਿਜੀਟਲ ਪ੍ਰਿੰਟਿੰਗ ਦੇ ਉੱਪਰ ਮੁਕੇਸ਼ ਵਰਕ ਦੇ ਨਾਲ 250-250 ਰੁਪਏ ਦੀ ਰੇਂਜ 'ਚ, 3-3 ਮੀਟਰ ਬਾਟਮ 2.5 ਦੇ ਵਿੱਚ। ਦੁਪੱਟਾ ਦੇਖੋ ਵੀਰੇ, ਪਿਓਰ ਮਲਬਰੀ ਕਾਟਨ ਦੇ ਵਿੱਚ।
ਤੇ ਭਾਜੀ ਹੋਰ ਕਿਹੜੀਆਂ ਕਿਹੜੀਆਂ, ਜੇ ਇਸ ਤੋਂ ਇਲਾਵਾ ਹੋਰ ਵੈਰਾਈਟੀਆਂ ਲੈਣੀਆਂ ਹੋਈਆਂ?
ਇਸ ਤੋਂ ਇਲਾਵਾ ਵੀਰੇ ਤੁਸੀਂ ਬ੍ਰਾਈਡਲ ਸੂਟ ਲੈਣੇ ਆ, ਉਹਨਾਂ ਦੇ ਉੱਪਰ ਵੀ 50% ਲੈਸ। ਗੰਗਾ, ਸਾਹਿਬਾ, ਰਾਮਟੈਕਸ, ਜੈ ਵਿਜੇ, ਇਹਨਾਂ ਦੇ ਉੱਪਰ ਵੀ ਭਾਈ ਬ੍ਰਾਂਡ ਦੇ ਵਿੱਚ ਜਿੰਨੇ ਵੀ ਆਰਟੀਕਲ ਆ, ਉਹਨਾਂ ਦੇ ਉੱਪਰ ਵੀ 50% ਦੀ ਲੈਸ।
ਭਾਜੀ ਇੱਕ ਚੀਜ਼ ਰਹਿ ਗਈ ਜੀ, ਜਿਹੜੇ ਵੀਡੀਓ ਸ਼ੇਅਰ ਕਰਕੇ ਆਉਣਗੇ ਉਹਨਾਂ ਦੇ ਫਾਇਦੇ ਕੀ ਕਰਨੇ?
ਬਿਲਕੁਲ ਬਿਲਕੁਲ ਵੀਰੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਬਹੁਤ ਟੌਪ ਦੇ ਗਿਫਟ ਆ, ਤੇ ਜਿਹੜਾ ਪਰਚੇਜਿੰਗ ਸ਼ਾਪਿੰਗ ਕਰੂਗਾ ਉਹਦੇ ਲਈ ਵੀ ਗਿਫਟ ਆ, ਤੇ ਵੀਡੀਓ ਸ਼ੇਅਰ ਕਰਕੇ ਆਉਣ ਵਾਲੇ ਲਈ ਵੀ ਸਪੈਸ਼ਲ Punjab Silk Store gift ਲੈ ਕੇ ਆਇਆ ਵੀਰੇ, ਟਰੱਕ ਭਰ ਕੇ ਪੂਰਾ।
ਸੋ ਭਾਜੀ ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਦਿਖਾਉਣੀਆਂ ਜੇ?
ਵੀਰੇ ਕਸਟਮਰ ਹੈ ਨਾ ਜਿਹੜੇ ਪਾਰਟੀ ਵੇਅਰ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਕਰਦੇ ਆ, ਕਹਿੰਦੇ ਸਾਨੂੰ ਪਾਰਟੀ ਵੇਅਰ ਦੇ ਵਿੱਚ ਜਿਹੜੇ ਅੰਡਰ 1000 ਦੇ ਰੇਂਜਾਂ ਵਾ ਉਹਦੇ ਵਿੱਚ ਕੁਝ ਨਹੀਂ ਲੱਭਦਾ ਮਾਰਕੀਟ ਦੇ ਵਿੱਚ। ਉਹਨਾਂ ਦੇ ਲਈ ਵੀ ਵੀਰੇ ਪ੍ਰੋਪਰ ਅਸੀਂ ਪਾਰਟੀ ਵੇਅਰ ਸੂਟ ਲੈ ਕੇ ਆਏ। ਤੁਸੀਂ ਚੈੱਕ ਕਰੋ, ਡਾਇਮੰਡ ਸਰਵੋਸਕੀ ਦੇ ਵਿੱਚ ਦੁਪੱਟੇ ਨਾਲ ਚੈੱਕ ਕਰੋ, ਨਾਲ ਪਿਓਰ ਸਿਲਕ ਦੀਆਂ ਸਲਵਾਰਾਂ ਅੰਡਰ 1000 ਦੀ ਰੇਂਜ 'ਚ। ਬਲੈਕ ਸੂਟ ਦੇਖੋ ਵੀਰੇ, ਨਾਲ ਦੁਪੱਟੇ ਕੱਟ ਵਰਕ ਦੇ ਵਿੱਚ, ਹੀਰੇ ਮੋਤੀ ਜਵਾਹਰਤ ਜੜੇ ਹੋਏ ਆ ਵੀਰੇ। ਅੰਡਰ 1000 ਦੀ ਰੇਂਜ ਦੇ ਵਿੱਚ ਸਾਡੇ ਕੋਲੋਂ ਲੈ ਜਾਓ। ਵਿਆਹ ਸ਼ਾਦੀ ਦੀਆਂ ਪਰਚੇਜਿੰਗਾਂ ਕਰਨੀਆਂ ਵਾ, ਬ੍ਰਾਂਡਡ ਵਧੀਆ ਤੁਸੀਂ ਕਾਟਨ ਦੇ ਗਿਫਟਡ ਸੂਟ ਲਹਿਰੀਆ ਦੁਪੱਟਿਆਂ ਦੇ ਨਾਲ ਚੈੱਕ ਕਰੋ। ਪਿਓਰ ਟਸਰ ਦੇ ਵਿੱਚ ਵੀਰੇ ਚੈੱਕ ਕਰੋ, ਦੁਪੱਟੇ ਚੈੱਕ ਕਰੋ ਇਹਨਾਂ 2.5-2.5 ਮੀਟਰ ਦੇ ਨਾਲ, ਐਨ ਪੂਰੀਆਂ ਸੁਪਰ ਹਿੱਟ ਕੁਆਲਿਟੀਆਂ ਹੋਣਗੀਆਂ ਨਾਲ। ਆ ਲਓ ਜੀ, ਇਹ ਮਾਊਸ ਕਲਰ ਦੇ ਵਿੱਚ, ਇਹ ਤੇ ਵੀ ਸਾਰਾ ਸਰਵੋਸਕੀ ਦਾ ਕੰਮ ਕੀਤਾ, ਨਾਲ 2.5 ਮੀਟਰ ਦਾ ਦੁਪੱਟਾ ਲੱਗਿਆ ਜੀ। ਪਿਓਰ ਬਨਾਰਸੀ ਦੇ ਵਿੱਚ ਸਿਲਕ ਦੀ ਸਲਵਾਰ ਦੇ ਨਾਲ ਦੁਪੱਟਾ ਦੇਖੋ ਇਹਦਾ ਕਿੰਨਾ ਸ਼ਾਨਦਾਰ ਆ। ਅੰਡਰ 1000, 595, 695, 795 ਦੇ ਵਿੱਚ ਪਿਓਰ ਟਸਰ ਦੇ ਵਿੱਚ ਦੇਖੋ ਜੀ, ਨਾਲ ਪਿੱਟਾ ਵਰਕ ਦੇ ਵਿੱਚ ਦੁਪੱਟੇ ਚੈੱਕ ਕਰੋ ਇਹਨਾਂ ਦੇ ਨਾਲ, ਸੁਪਰ ਹਿੱਟ ਕੁਆਲਿਟੀਆਂ ਹੋਣਗੀਆਂ। ਨਾਲ ਪਿਓਰ ਲੇਲਨ ਕਾਟਨ ਦੇ ਵਿੱਚ ਅੰਡਰ 1000 ਦੀ ਰੇਂਜ ਦੇ ਵਿੱਚ ਵਿਆਹ ਸ਼ਾਦੀਆਂ 'ਚ ਗਿਫਟ ਕਰਨ ਦੇ ਲਈ ਸੁਪਰ ਹਿੱਟ ਆਰਟੀਕਲ ਹੋਣਗੇ ਵੀਰੇ।
ਭਾਜੀ, ਇਸ ਤੋਂ ਇਲਾਵਾ ਮੈਨੂੰ ਬ੍ਰਾਂਡ 'ਚ ਕੁਝ ਦਿਖਾਓ, ਕੁਝ ਗੰਗਾ, ਰਾਮਟੈਕਸ, ਵੂਮਨ, ਇਸ ਤਰ੍ਹਾਂ ਦੇ ਬ੍ਰਾਂਡ ਦਿਖਾਓ।
ਵੀਰੇ, ਸਾਡੇ ਕੋਲੇ ਰਾਮਟੈਕਸ, ਗੰਗਾ, ਸਾਹਿਬਾ, ਰਾਖੀ, ਜਿਨ੍ਹਾਂ ਦੀ ਵੱਡੇ ਵੱਡੇ ਮਾਲਸ ਦੇ ਵਿੱਚ, ਹੋਟਲਸ ਦੇ ਵਿੱਚ ਐਗਜੀਬਿਸ਼ਨ ਲੱਗਦੀ ਆ। ਤੁਹਾਨੂੰ ਵੀ ਪਤਾ, ਸਾਰੇ ਕਸਟਮਰ ਨੂੰ ਪਤਾ ਵਾ ਕਿ ਰਾਖੀ, ਗੰਗਾ, ਜੈ ਵਿਜੇ ਇਹ ਵੱਡੇ ਵੱਡੇ ਹੋਟਲਾਂ ਦੇ ਵਿੱਚ ਐਗਜੀਬਿਸ਼ਨ ਲਾਉਂਦਾ। ਲੇਕਿਨ ਅਸੀਂ ਬ੍ਰਾਂਡ ਦੇ ਉੱਪਰ ਵੀ ਤੁਹਾਨੂੰ 50% ਦਾ ਜਿਹੜਾ ਉਹ ਲੈਸ ਦੇਣ ਜਾ ਰਹੇ ਹਾਂ ਜੀ। ਫਟਾਫਟ ਆ ਜਾਓ। ਦੇਖੋ ਤੁਸੀਂ ਡਿਜ਼ਾਈਨ, ਜੈ ਵਿਜੇ ਦਾ ਓਰੀਜਨਲ ਡਿਜ਼ਾਈਨ ਹੋਏਗਾ ਵੀਰੇ। ਨਾਲ ਦੁਪੱਟੇ ਚੈੱਕ ਕਰੋ ਤੁਸੀਂ, ਇਦਾਂ ਦੇ ਦੁਪੱਟੇ ਸਿਰਫ ਜੈ ਵਿਜੇ, ਰਾਖੀ, ਗੰਗਾ, ਸਾਹਿਬਾ ਹੀ ਦੇ ਸਕਦਾ ਵਾ। ਦੇਖੋ ਜੀ ਡਿਜ਼ਾਈਨ, ਪ੍ਰੋਪਰ ਲੈਸਸ ਲੱਗੇ ਹੋਣਗੇ ਜੀ ਨਾਲ। ਇਹ ਲੋ ਰੈਪਲੀਕਾ ਚੈੱਕ ਕਰੋ, ਪ੍ਰੋਪਰ ਬ੍ਰਾਂਡ ਦਾ ਲੋਗੋ ਚੈੱਕ ਕਰਾ ਦੇ ਵੀਰੇ। ਇਹ ਚੀਜ਼ ਨਹੀਂ ਗੀ ਵੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਜੀ। ਜੈ ਵਿਜੇ ਡਿਜ਼ਾਈਨ ਦੇ ਵਿੱਚ ਇਹ ਲੋ ਜੀ, ਇੱਕ ਤੋਂ ਇੱਕ ਟੌਪ ਦੇ ਤੁਹਾਨੂੰ ਡਿਜ਼ਾਈਨ ਮਿਲਣਗੇ, ਵਿਦਆਊਟ ਲਾਈਨਿੰਗ ਸਾਰੇ ਸਟਿਚਿੰਗ ਹੋਣਗੇ ਜੀ। Proper branded article, sleeves designer ਆ, ਬਾਟਮਾਂ ਇਹਨਾਂ ਦੀਆਂ ਸਾਰੀਆਂ ਡਿਜ਼ਾਈਨਰ ਆ ਜੀ। ਰਾਮਟੈਕਸ, ਇਹ ਲੋ ਜੀ, ਇਸ ਤਰੀਕੇ ਦੇ ਪ੍ਰਿੰਟਿੰਗ ਦੇ ਵਿੱਚ 50% ਲੈਸ ਦੇ ਉੱਪਰ ਜਿਹੜਾ ਮਰਜ਼ੀ ਬ੍ਰਾਂਡ ਲੈ ਲਓ ਵੀਰੇ, ਸਾਰੇ ਬ੍ਰਾਂਡ ਸਾਡੇ ਕੋਲੇ ਅਵੇਲੇਬਲ ਆ।
ਇਹ ਭਾਜੀ ਸਾਰੇ ਵੱਡੇ ਵੱਡੇ ਬ੍ਰਾਂਡ 50% ਆਫ।
ਜਿੰਨੇ ਵੱਡੇ ਤੋਂ ਵੱਡਾ ਜਿਹੜਾ ਬ੍ਰਾਂਡ ਆ ਸਾਡੇ ਕੋਲ, ਹਰ ਬ੍ਰਾਂਡ ਵੀਰੇ, ਰਾਖੀ, ਗੰਗਾ, ਸਾਹਿਬਾ, ਜੈ ਵਿਜੇ, ਇਹ ਸਾਰੇ ਜਿੰਨੇ ਬ੍ਰਾਂਡ ਆ ਸਾਡੇ ਕੋਲ ਅਵੇਲੇਬਲ ਆ। ਇਹ ਰਾਮਟੈਕਸ ਦਾ ਆਰਟੀਕਲ ਆਊਗਾ ਪਿਓਰ ਕਾਟਨ ਦੇ ਉੱਪਰ, 100% ਪ੍ਰੀਮੀਅਮ ਕਾਟਨ ਦਿੰਦਾ ਵੀਰੇ, ਬਕਾਇਦਾ ਸਟੰਪ ਲਾ ਕੇ ਦਿੰਦਾ। ਮਸਲੀਨ ਦੇ ਸੂਟ ਚੱਕ ਲਓ ਤੁਸੀਂ 50% ਲੈਸ ਦੇ ਉੱਪਰ। ਜੇ 2000 ਦਾ ਸੂਟ ਆ ਤਾਂ 1500 ਰੁਪਏ ਦੀ ਰੇਂਜ, 4000 ਦਾ ਸੂਟ ਆ ਤਾਂ 2000 ਰੁਪਏ ਦੀ ਰੇਂਜ ਚੱਕ ਲਓ। ਟੈਗ ਚੈੱਕ ਕਰਾ ਦਿਓ ਇੱਕ ਵਾਰੀ ਵੀਰੇ। ਇਹ ਲਓ ਜੀ, ਪਿਓਰ 2x2 cotton ਦੇ ਉੱਪਰ 3-3 ਮੀਟਰ ਸਲਵਾਰਾਂ ਹੋਣਗੀਆਂ, 2.5-2.5 ਮੀਟਰ ਦੇ ਦੁਪੱਟੇ ਹੋਣਗੇ ਵੀਰੇ। ਆਹ ਦੇਖੋ ਜੀ, ਪਿਓਰ ਨਾਲੇ ਪ੍ਰੋਪਰ ਘੇਰੇ ਦੇ ਕੰਮ, ਫਰੰਟ ਬੈਕ ਲੋਗੋ ਚੈੱਕ ਕਰਾ ਦਿਓ ਜੀ ਇਹਦਾ ਵੀ।
ਸਰ, ਇਸ ਤੋਂ ਇਲਾਵਾ ਬ੍ਰਾਈਡਲ ਦੇ ਵਿੱਚ ਕਿਸ ਤਰ੍ਹਾਂ ਦੀਆਂ ਵੈਰਾਈਟੀਆਂ ਮਿਲਣਗੀਆਂ?
ਬਿਲਕੁਲ ਵੀਰੇ, ਇਸ ਤੋਂ ਇਲਾਵਾ ਤੁਸੀਂ ਬ੍ਰਾਈਡਲ ਦੇ ਸਾਡੇ ਕੋਲੇ ਗਹਿਣੇ ਚੈੱਕ ਕਰ ਸਕਦੇ ਹੋ। 24 ਕੈਰਟ ਗੋਲਡ ਆ ਪਿਓਰ। ਇਹਨਾਂ ਦੇ ਕੰਮ ਦੀ ਜੇ ਗੱਲ ਕਰੀਏ ਤੇ ਇਹਦੇ ਵਿੱਚ ਪਿਓਰ ਕਸਬ ਦੇ ਕੰਮ, ਹੈਂਡ ਵਰਕ, ਕਟਦਾਣੇ ਦੇ ਕੰਮ, ਦੁਪੱਟੇ ਚੈੱਕ ਕਰੋ। ਸਭ ਤੋਂ ਵੱਡੀ ਗੱਲ ਵੀਰੇ, 5-5 ਮੀਟਰ ਨਾਲ ਪਲੇਨ ਫੈਬਰਿਕ ਦਿੱਤਾ ਹੋਇਆ। ਤੁਸੀਂ ਲਹਿੰਗਾ, ਗਰਾਰਾ, ਸ਼ਰਾਰਾ ਜੋ ਵੀ ਬਣਾਉਣਾ ਬੜੇ ਆਰਾਮ ਦੇ ਨਾਲ ਰੈਡੀ ਕਰ ਸਕਦੇ ਹੋ। ਔਰਗੈਂਜ਼ਾ ਦਾ ਸੂਟ ਆਹ ਚੈੱਕ ਕਰੋ ਵੀਰੇ, ਰਜਵਾੜਾ ਵਰਕ ਦੇ ਵਿੱਚ ਪਿਓਰ ਸਾਰਾ ਦਬਕੇ ਦਾ ਕੰਮ ਕੀਤਾ ਵਾ। ਕੰਬੀਨੇਸ਼ਨ ਚੈੱਕ ਕਰੋ, ਨਾਲ ਹੌਟ ਪਿੰਕ ਦੇ ਨਾਲ ਬੇਬੀ ਪਿੰਕ ਦਾ ਕੰਟਰਾਸਟ ਆ। ਕੰਟਰਾਸਟ ਦੇਖੋ ਕਿੰਨਾ ਪਿਆਰਾ ਵੀਰੇ, ਕੁੜੀਆਂ ਲੱਭਦੀਆਂ ਫਿਰਦੀਆਂ ਇਦਾਂ ਦੇ ਪਾਰਟੀ ਵੇਅਰ ਮਾਰਕੀਟ ਦੇ ਵਿੱਚ ਸੂਟ, ਪਿਓਰ ਕਰੇਪ ਦੀ ਸਲਵਾਰ ਦੇ ਨਾਲ। ਇਹ ਲੋ ਜੀ, ਮਹਿੰਦੀ ਕਲਰ ਦੇ ਵਿੱਚ ਸਾਰਾ ਟੋਟਲ ਓਰੀਜਨਲ ਦਬਕੇ ਦਾ ਕੰਮ, ਟੋਨ ਟੂ ਟੋਨ ਜਿਹੜੀ ਡਬਲ ਟਾਂਕੇ ਦੇ ਨਾਲ ਐਮਬ੍ਰੋਇਡਰੀ ਕੀਤੀ ਆ। ਦੁਪੱਟੇ ਦੇਖੋ ਕਿੰਨੇ ਸ਼ਾਨਦਾਰ ਆ ਸ਼ਿਮਰ ਦੇ ਉੱਪਰ। ਫੈਬਰਿਕ ਚੈੱਕ ਕਰੋ ਵੀਰੇ, ਇੱਕ ਤੋਂ ਇੱਕ ਟੌਪ ਦੇ। ਆਹ ਆਰਟੀਕਲ ਚੈੱਕ ਕਰ ਸਕਦੇ ਹੋ ਪਿਓਰ ਦੇ ਉੱਪਰ, 60-60 ਦਿਨ ਲੱਗ ਜਾਂਦੇ ਆ ਵੀਰੇ ਇੱਕ ਸੂਟ ਬਣਾਉਣ ਨੂੰ।
ਸੋ ਬਿਲਕੁਲ ਭਾਜੀ, ਇੱਧਰ ਹੈਂਡ ਵਰਕ ਚੈੱਕ ਕਰਾਓ ਯਾਰ, ਕਿੱਡਾ ਕਮਾਲ ਦਾ ਹੈਂਡ ਵਰਕ ਕੀਤਾ ਹੋਇਆ ਵਾ। ਇੱਧਰ ਬਾਜੂ ਤੇ ਵਰਕ ਦਿਖਾਓ, ਬਹੁਤ ਹੀ ਬਾਕਮਾਲ ਆਰਟੀਕਲ ਤੁਹਾਨੂੰ ਮਿਲਨੇ ਆ। ਇੱਧਰ ਦੇਖੋ ਯਾਰ, ਦੁਪੱਟਿਆਂ ਦਾ ਵੀ ਹੈਂਡ ਵਰਕ।
ਇੰਨਾ ਹੀ ਨਹੀਂ ਵੀਰੇ, ਨਾਲ ਬਾਟਮ ਦੇ ਕੰਮ ਚੈੱਕ ਕਰੋ। ਕਈ ਕੁੜੀਆਂ ਸਲਵਾਰ ਦੇ ਉੱਪਰ ਕਢਾਈ ਦੀ ਬਹੁਤ ਜ਼ਿਆਦਾ ਡਿਮਾਂਡ ਕਰਦੀਆਂ ਤੇ ਦੁਪੱਟੇ ਜਿਹੜੇ ਲੱਗੇ 2.5-2.5 ਮੀਟਰ ਓਰੀਜਨਲ ਚਨੌਨ ਦੇ ਦੁਪੱਟੇ ਪ੍ਰੋਪਰ ਛੜੀ ਵਰਕ ਦੇ ਵਿੱਚ। ਇਹ ਦੇਖੋ ਦੁਪੱਟੇ ਕਿੰਨੇ ਸ਼ਾਨਦਾਰ ਆ। ਇਹ ਆਊਗਾ ਜੀ ਪਿਓਰ ਕਰੇਪ ਦੇ ਵਿੱਚ। ਆਹ ਆਰਟੀਕਲ ਆ ਗਿਆ ਪਿਓਰ ਕਸ਼ਮੀਰ ਦਾ ਓਰੀਜਨਲ ਪੀਸ ਕਰੇਪ ਦੇ ਵਿੱਚ, ਕਿੰਨਾ ਸੋਹਣਾ ਤੇ ਸਮਾਰਟ ਆਰਟੀਕਲ ਆ। ਚੈੱਕ ਕਰੋ, ਕਲਰ ਦੇਖੋ ਫਾਸਟ, ਜਾਗੋ ਦੇ ਲਈ ਸਪੈਸ਼ਲ ਕਸਟਮਰ ਲੱਭਦੇ ਫਿਰਦੇ ਇਦਾਂ ਦੇ ਲਹਿਰੀਆ ਆਰਟੀਕਲ ਦਬਕੇ ਦੇ ਕੰਮ ਦੇ ਵਿੱਚ, ਪਿਓਰ ਓਰੀਜਨਲ ਕਟਦਾਣਾ, ਪਰਲ, ਆਸਟ੍ਰੇਲੀਅਨ ਸੀਕੁਐਂਸ ਦਾ ਜਿਹੜਾ ਟੋਨ ਟੂ ਟੋਨ ਐਮਬ੍ਰੋਇਡਰੀ ਦਾ ਕੰਮ ਹੋਇਆ ਵੀਰੇ। ਦੁਪੱਟੇ ਦੇਖੋ ਕਿੰਨੇ ਸ਼ਾਨਦਾਰ ਆ।
ਇਹ ਭਾਜੀ ਵੈਰਾਈਟੀਆਂ ਕਿੰਨੀਆਂ ਕੁ ਲੈ ਆਏ ਜੇ ਬ੍ਰਾਈਡਲ ਦੇ ਵਿੱਚ?
ਮੈਂ ਕਹਿੰਦਾ ਵੀਰੇ, ਬ੍ਰਾਈਡਲ ਦੇ ਵਿੱਚ ਸਾਡੇ ਕੋਲੇ ਇੰਨੀ ਵੈਰਾਈਟੀ ਹੈ ਕਿ ਤੁਸੀਂ ਆਲ ਪੰਜਾਬ ਘੁੰਮ ਲਓਗੇ, ਤੁਹਾਨੂੰ ਇਦਾਂ ਦੇ ਪੀਸ ਨਹੀਂ ਲੱਭਣਗੇ ਵੀਰੇ।
ਸੋ ਬਿਲਕੁਲ ਇੱਧਰ ਆਰਟੀਕਲ ਦੇਖੋ ਯਾਰ ਕਿ ਇੱਕ ਤੋਂ ਇੱਕ ਹਟ ਕੇ ਆਰਟੀਕਲ ਤੁਹਾਨੂੰ ਮਿਲਣੇ ਆ। ਇਸ ਤਰ੍ਹਾਂ ਦੇ ਹੈਂਡ ਵਰਕ ਦੇ ਕਮਾਲ ਦੇ ਆਰਟੀਕਲ ਲੈਣ ਵਾਸਤੇ ਤੁਹਾਨੂੰ ਆਉਣਾ ਪੈਣਾ ਵਾ Punjab Silk Store ਤੇ। ਸੋ ਭਾਜੀ, ਇਸ ਤੋਂ ਇਲਾਵਾ ਹੋਰ ਕੀ ਕੀ ਵੈਰਾਈਟੀਆਂ ਲੈ ਕੇ ਆਏ ਹੋ ਜੀ ਫਿਰ?
ਬਹੁਤ ਜ਼ਿਆਦਾ ਵੈਰਾਈਟੀਆਂ ਵੀਰੇ। ਇਸ ਤੋਂ ਇਲਾਵਾ ਤੁਹਾਨੂੰ ਰੈਡੀਮੇਡ ਦੇ ਬੁਲਬੁਲ ਦੇ ਬੱਚੇ ਦਿਖਾਉਣੇ ਆ। ਇਹ ਮੇਰੇ ਹੱਥ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਪਿਓਰ ਕਾਫਤਾਨ ਆ, ਚਨੌਨ ਫੈਬਰਿਕ ਦੇ ਉੱਪਰ ਕੰਮ। ਇਹਨਾਂ ਦੇ ਵਿੱਚ ਗੋਟਾ ਪੱਟੀ, ਹੈਂਡ ਵਰਕ ਦੇ ਬਹੁਤ ਸਾਰੇ ਤੁਹਾਨੂੰ ਕਾਫਤਾਨ ਦੇ ਵਿੱਚ ਵੈਰਾਈਟੀ ਮਿਲ ਜੂਗੀ ਜਿੰਨੀ ਤੁਸੀਂ ਚਾਹੋਗੇ। ਹਰ ਇੱਕ ਡਿਜ਼ਾਈਨ ਹਰ ਕਿਸੇ ਤੋਂ ਡਿਫਰੈਂਟ ਡਿਜ਼ਾਈਨ ਜਿਹੜਾ ਉਹ ਹੋਣ ਵਾਲਾ ਡਿਜ਼ਾਈਨ ਆ। ਇਸ ਤੋਂ ਇਲਾਵਾ ਵੀਰੇ, ਸ਼ਰਾਰੇ ਗਰਾਰਿਆਂ ਦੇ ਵਿੱਚ ਕੁਆਲਿਟੀਆਂ ਚੈੱਕ ਕਰੋ। ਓਰੀਜਨਲ ਚਨੌਨ ਦੇ ਵਿੱਚ ਥ੍ਰੈਡ ਦੇ ਕੰਮ ਵੀ ਮਿਲ ਜਾਣਗੇ, ਟੋਨ ਟੂ ਟੋਨ ਹੈਂਡ ਦੇ ਕੰਮ ਵੀ ਮਿਲ ਜਾਣਗੇ। ਮੈਂ ਤੁਹਾਨੂੰ ਦਿਖਾਉਣਾ ਸ਼ਰਾਰੇ ਗਰਾਰਿਆਂ ਦੇ ਵਿੱਚ ਇੰਨੀ ਜ਼ਿਆਦਾ ਵੈਰਾਈਟੀ ਆ ਵੀਰੇ, ਜੇ ਮੈਂ ਦਿਖਾਉਂਦਾ ਰਿਹਾ ਤੇ ਘੱਟੋ ਘੱਟ 9 ਵੱਜ ਜਾਣੇ ਆ, ਮੇਰੇ ਕੋਲ ਇੰਨੀ ਜ਼ਿਆਦਾ ਵੈਰਾਈਟੀ ਆ ਸ਼ਰਾਰੇ ਗਰਾਰਿਆਂ ਦੇ ਵਿੱਚ। ਇਹ ਲੋ ਵੀਰੇ, ਇੱਕ ਆਹ ਕੁਆਲਿਟੀ ਚੈੱਕ ਕਰੋ, ਇਹ ਕਲਰ ਚੈੱਕ ਕਰੋ ਵੀਰੇ, ਡੈਨੀਮ ਬਲੂ ਸ਼ੇਡ ਦੇ ਵਿੱਚ ਇਦਾਂ ਦੇ ਜਿਹੜੇ ਕਲਰ ਆ, ਇਦਾਂ ਦੀ ਜਿਹੜੀ ਕੁਆਲਿਟੀ ਆ, ਇਦਾਂ ਦਾ ਜਿਹੜਾ ਟੇਸਟ ਆ, ਕਸਟਮਰ ਮਾਰਕੀਟ ਦੇ ਵਿੱਚ ਲੱਭਦਾ ਫਿਰਦਾ ਵਾ। ਇਹ ਲੋ ਜੀ, ਕੇਪ ਡਰੈਸ ਦੇ ਵਿੱਚ ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਵੀਰੇ। ਵੈਸਟਰਨ ਲੁੱਕ ਦੇ ਵਿੱਚ ਬਹੁਤ ਜ਼ਿਆਦਾ ਕਸਟਮਰ ਆਉਂਦੇ ਆ ਕਿ ਕੁਝ ਵੈਸਟਰਨ ਲੁੱਕ ਦੇ ਵਿੱਚ ਸਾਨੂੰ ਵੈਰਾਈਟੀ ਦਿਓ। ਵੈਸਟਰਨ ਲੁੱਕ ਦੇ ਵਿੱਚ ਤੁਹਾਨੂੰ Punjab Silk Store ਬਹੁਤ ਜ਼ਿਆਦਾ ਵੈਰਾਈਟੀ ਦਊਗਾ ਤੇ ਦਊਗਾ ਵੀ 50% ਲੈਸ ਦੇ ਉੱਪਰ। ਇਹ ਲੋ ਵੀਰੇ, ਸਟੇਟ ਕੰਮ ਦੇ ਵਿੱਚ ਬੰਬੇ, ਨੋਇਡਾ ਦੇ ਜਿਹੜੇ ਓਰੀਜਨਲ ਕੰਮ ਤੁਹਾਡੇ ਸਾਹਮਣੇ, ਚੈੱਕ ਕਰੋ ਵੀਰੇ ਕੁਆਲਿਟੀ। ਦਬਕੇ ਦੇ ਕੰਮ ਆ, ਮੜੇ ਪਏ ਵਰਕ ਆ ਪ੍ਰੋਪਰ। ਕਲਰ ਚੈੱਕ ਕਰੋ ਕਿੰਨੇ ਫਾਸਟ ਤੇ ਸੋਹਣੇ ਕਲਰ ਆ। ਇਹ ਲੋ ਜੀ, ਗਰਾਰੇ ਦੇ ਨਾਲ ਵੀਰੇ ਕੰਮ ਦੀ ਕੁਆਲਿਟੀ ਚੈੱਕ ਕਰੋ। ਵੀ ਸ਼ੇਪ ਨੈਕ ਲਾਈਨ ਆ ਜਿਹੜਾ ਹੈਂਡ ਵਰਕ ਦੇ ਵਿੱਚ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲਦਾ ਵੀਰੇ। ਇਹ ਮੇਰੇ ਕੋਲੇ ਮੈਂ ਕਹਿੰਦਾ ਬ੍ਰਦਰ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ 9 ਵਜਣੇ ਪੂਰੇ, ਜਿਵੇਂ ਵੈਰਾਈਟੀਆਂ ਦਿਖਾਉਣ ਬਹਿ ਗਿਆ ਤਾਂ ਸਾਰੀਆਂ ਸਿਰਫ ਤੁਹਾਨੂੰ ਝਾਕੀਆਂ ਦਿਖਾ ਰਿਹਾ, ਝਾਕੀਆਂ, ਸਿਰਫ ਟ੍ਰੇਲਰ ਆ, ਫਿਲਮ ਦਿਖਾਵਾਂਗੇ ਤੁਹਾਨੂੰ ਜਦੋਂ ਵਿਜ਼ਿਟ ਕਰਨ ਆਉਂਗੇ।
ਇਹ ਭਾਜੀ ਵੈਰਾਈਟੀਆਂ ਬਹੁਤ ਆ, ਮੈਂ ਵੇਖ ਲਿਆ ਤੁਹਾਡੇ ਕੋਲ।
ਇਹ ਲੋ ਜੀ, ਪ੍ਰੋਪਰ ਜਾਫੇ ਦੇ ਨਾਲ ਕੁਆਲਿਟੀ ਚੈੱਕ ਕਰੋ ਤੇ ਕੰਮ ਦੀਆਂ ਕੁਆਲਿਟੀਆਂ ਚੈੱਕ ਕਰੋ ਵੀਰੇ। ਬ੍ਰਾਈਡਲ ਦੇ ਸੁਪਰ ਹਿੱਟ ਕਲਰ ਆ, ਪੈਂਪਲਮ ਸਟਾਈਲ ਦੇ ਨਾਲ ਲਹਿੰਗੇ ਦਾ ਕਨਸੈਪਟ ਆ ਵੀਰੇ ਇਹਦੇ ਨਾਲ, ਤੇ ਸਾਰਾ ਕੰਮ ਤੁਹਾਨੂੰ ਕੱਚੇ ਗੋਟੇ ਦਾ ਇਹਦੇ ਉੱਪਰ ਨਜ਼ਰ ਆਉਣਾ, ਕੱਚੇ ਗੋਟੇ ਦਾ ਕੰਮ। ਇਸ ਤੋਂ ਇਲਾਵਾ ਬ੍ਰਾਈਡਲ ਲਹਿੰਗੇ ਤੁਸੀਂ ਆਰਡਰ ਤੇ ਤਿਆਰ ਕਰਾਉਣੇ ਆ, ਜਿਹੜਾ ਵੀ ਪੀਸ ਤੁਸੀਂ ਆਰਡਰ ਤੇ ਤਿਆਰ ਕਰਾਉਣਾ, ਕੋਈ ਵੀ ਪੀਸ ਹੋਵੇ, ਚਾਹੇ 5 ਲੱਖ ਦਾ ਪੀਸ ਹੋਵੇ ਵੀਰੇ, Punjab Silk Store ਤੁਹਾਨੂੰ ਆਰਡਰ ਤੇ ਵੀ ਤਿਆਰ ਕਰਕੇ ਦਊਗਾ ਤੇ ਕਰਕੇ ਵੀ ਦਊਗਾ ਓਰੀਜਨਲ ਪ੍ਰਾਈਸਸ ਦੇ ਵਿੱਚ। ਸੇਮ ਕੰਮ ਹੋਊਗਾ, ਸੇਮ ਫੈਬਰਿਕ ਲਾ ਕੇ ਦਵਾਂਗੇ। ਇਦਾਂ ਦੇ ਬ੍ਰਾਈਡਲ ਲਹਿੰਗੇ ਜਿੰਨੇ ਮਰਜ਼ੀ ਸਾਡੇ ਕੋਲੋਂ ਤਿਆਰ ਕਰਾ ਲਓ।
ਭਾਜੀ, ਸੂਟਾਂ ਦੇ ਵਿੱਚ ਤਾਂ ਫਾਇਦੇ ਕਰਤੇ, ਹੁਣ ਕੋਟ ਸੈੱਟ 'ਚ ਕੀ ਫਾਇਦੇ ਕਰਨੇ ਆ?
ਕੋਟ ਸੈਟ ਦੇ ਵਿੱਚ ਵੀਰੇ ਉਦੋਂ ਵੀ ਵੱਡੇ ਫਾਇਦੇ ਕਰਾਂਗੇ। ਓਨੇ ਦੀ ਸਟਿਚਿੰਗ ਨਹੀਂ ਜਿੰਨੇ ਦਾ ਤੁਹਾਨੂੰ ਅਸੀਂ ਰੈਡੀਮੇਡ ਕੋਟ ਸੈਟ ਦੇ ਦੇਣਾ ਵਧੀਆ ਫੈਬਰਿਕ ਦੇ ਵਿੱਚ। ਸਿਰਫ 1000 ਰੁਪਏ ਦਾ ਕੰਬੋ, ਮਤਲਬ 500 ਰੁਪਏ ਦਾ ਰੈਡੀਮੇਡ ਤੁਹਾਨੂੰ ਕੋਟ ਸੈਟ ਮਿਲ ਰਿਹਾ। ਕੁਆਲਿਟੀਆਂ ਚੈੱਕ ਕਰੋ ਵੀਰੇ, ਕਲਰ ਕੁਆਲਿਟੀ ਚੈੱਕ ਕਰੋ, ਨਾਲ ਪਲਾਜ਼ੋ ਬਣੇ ਹੋਏ ਆ ਵਧੀਆ। ਸਾਰੇ ਸਾਈਜ਼ ਐਮ ਸਾਈਜ਼ ਤੋਂ ਲੈ ਕੇ 5XL ਤੱਕ ਤੁਹਾਨੂੰ ਇਹਦੇ ਵਿੱਚ ਸਾਈਜ਼ ਅਵੇਲੇਬਲ ਮਿਲਣਗੇ। ਕੁਆਲਿਟੀਆਂ ਚੈੱਕ ਕਰੋ ਵੀਰੇ, ਨਾਲੇ ਪ੍ਰਾਈਸ ਮਿਲੂਗਾ ਸਿਰਫ 500 ਰੁਪਏ ਦੀ ਰੇਂਜ ਕੋਟ ਸੈਟ ਵੀਰੇ। ਆ ਲਓ ਜੀ, ਰਿਓਨ ਕਾਟਨ ਦੇ ਵਿੱਚ, ਮਸਲੀਨ ਕਾਟਨ ਤੇ ਮੁਡਾਲ ਕਾਟਨ ਦੇ super hit amazing co-ord set ਆ ਸਾਡੇ ਕੋਲੇ।
ਇਹ ਲਓ ਜੀ, ਪਾਕਿਸਤਾਨੀ ਓਰੀਜਨਲ ਪੀਸ ਦੇਖੋ ਕਿੰਨੇ ਸੋਹਣੇ ਸੋਹਣੇ ਆ। ਤੁਹਾਡੀ ਭੁੱਖ ਲਹਿ ਜੂਗੀ ਭੁੱਖ ਇੰਨੇ ਸੋਹਣੇ ਸੋਹਣੇ ਕੋਟ ਸੈਟ ਦੇਖ ਕੇ ਜੀ, ਕਲਰ ਦੇਖ ਕੇ, ਕੁਆਲਿਟੀਆਂ ਦੇਖ ਕੇ, ਐਮਬ੍ਰੋਇਡਰੀਆਂ ਦੇਖ ਕੇ। ਇਹ ਲਓ ਜੀ, ਪਿਓਰ ਹੈਂਡਲੂਮ ਕਾਟਨ ਦੇ ਵਿੱਚ ਆ ਆ ਗਿਆ ਮੇਰਾ ਵੀਰੋ, ਪਿਓਰ ਮੋਡਾਲ ਕਾਟਨ ਦੇ ਵਿੱਚ ਰਸਟ ਕਲਰ ਆ। ਕਲਰ ਹੀ ਨਹੀਂ ਬਣਦੇ ਕਾਟਨ ਦੇ, ਜਿਹੜੇ ਤੁਹਾਨੂੰ ਅਸੀਂ ਕੋਟ ਸੈਟ ਦੇ ਵਿੱਚ ਕਲਰ ਬਣਾ ਕੇ ਦੇ ਰਹੇ ਹਾਂ, ਬ੍ਰਾਂਡਡ ਕੋਟ ਸੈਟ। ਇਹ ਲਓ ਜੀ, ਪਿਓਰ ਖਾਦੀ ਕਾਟਨ ਦੇ ਵਿੱਚ ਐਮਬ੍ਰੋਇਡਰੀ ਕੀਤੀ ਆ ਸਾਰੀ ਡਿਜ਼ਾਈਨਰ। ਇਹ ਲਓ ਜੀ, ਇਸ ਤੋਂ ਇਲਾਵਾ ਤੁਹਾਨੂੰ ਸੂਟ ਵੀ ਮਿਲਣਗੇ ਵੀਰੇ। ਇਹ ਲਓ ਜੀ, 1400 ਰੁਪਏ ਦਾ ਕੰਬੋ ਆ, ਮਤਲਬ 700 ਰੁਪਏ ਦਾ ਬ੍ਰਦਰ ਸਿੰਗਲ।
ਇਹ ਭਾਜੀ ਮਾਰਕੀਟ 'ਚ 17 17, 18 1800 ਦਾ ਇੱਕ ਦਿੰਦੇ ਆ।
ਕਹਿੰਦਾ ਵੀਰੇ 25 2500 ਦਾ ਦੇਈ ਜਾਂਦੇ ਆ, ਮਾਰਕੀਟ ਦੀ ਕੀ ਗੱਲ ਕਰਨੀ ਆ। ਆ ਲਓ ਜੀ, ਤੁਸੀਂ ਸਾਡੇ ਕੋਲ ਚੈੱਕ ਕਰੋ, 700 ਰੁਪਏ ਦੀ ਰੇਂਜ ਦੇ ਵਿੱਚ ਰੈਡੀਮੇਡ, ਸਾਰੇ ਸਾਈਜ਼ ਅਵੇਲੇਬਲ ਆ, ਜਿਹੜਾ ਮਰਜ਼ੀ ਸਾਈਜ਼ ਚੱਕੋ। ਇਹ ਲਓ ਜੀ, ਆਹ ਦੇਖੋ ਜੀ, ਰਾਣੀ ਸ਼ੇਡ ਦੇ ਵਿੱਚ ਜੈਪੁਰ ਦੀਆਂ ਓਰੀਜਨਲ ਪੀਸ ਦਾ ਨੈਕ ਲਾਈਨ ਦਾ ਕਨਸੈਪਟ ਚੈੱਕ ਕਰੋ, ਅੰਗ ਰੱਖਾ ਦੇ ਵਿੱਚ ਸੁਪਰ ਹਿੱਟ ਆ ਵੀਰੇ, ਸੁਪਰ ਹਿੱਟ। ਬਲੂ ਕਲਰ ਦੇ ਵਿੱਚ ਇਹਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ ਆ, ਨਾਲੇ ਲੌਂਗ ਲੈਂਥ ਦੇ ਵਿੱਚ 45 45 ਲੈਂਥਾਂ ਦੇ ਵਿੱਚ ਸੂਟ ਰੈਡੀ ਆ। ਇਸ ਤੋਂ ਇਲਾਵਾ ਪਾਰਟੀ ਵੇਅਰ ਕੋਟ ਸੈੱਟ ਵੀ ਆ ਵੀਰੇ। ਤੁਸੀਂ ਕਿਸੇ ਫੰਕਸ਼ਨ ਤੇ ਜਾਣਾ, ਕਿੱਟੀ ਪਾਰਟੀ ਤੇ ਜਾਣਾ, ਨਾਈਟ ਫੰਕਸ਼ਨ ਦੇ ਉੱਪਰ ਜਾਣਾ, ਇਦਾਂ ਦੇ ਕੋਟ ਸੈੱਟ ਪਾ ਕੇ ਜਾਂਦੀਆਂ ਕੁੜੀਆਂ। ਦੇਖੋ ਕਿੰਨੇ ਸੋਹਣੇ ਆਰਟੀਕਲ ਆ। ਪ੍ਰੋਪਰ ਕਲੋਜ਼ਿੰਗ ਤੋਂ ਦਿਖਾ ਦਿਓ ਵੀਰੇ। ਸੁਪਰ ਐਂਡ ਅਮੇਜ਼ਿੰਗ ਕਲਰ ਦੇਖੋ ਜੀ, ਹੈਂਡ ਵਰਕ ਦੇ ਨਾਲ ਆਹ ਸਟਾਈਲ ਬਹੁਤ ਚੱਲਦਾ ਪਿਆ ਇਸ ਟਾਈਮ ਵੀਰੇ। ਸੁਪਰ ਹਿੱਟ ਆਰਟੀਕਲ ਆ ਵੈਸਟਰਨ ਲੁੱਕ ਦੇ ਵਿੱਚ। ਇਹ ਲਓ ਜੀ, ਪ੍ਰੋਪਰ ਸ਼ਰਗ ਦੇ ਨਾਲ, ਟੌਪ ਦੇ ਨਾਲ, ਕਰੋਸ਼ੀਆ ਵਰਕ ਦੇ ਵਿੱਚ, ਹੈਂਡਲੂਮ ਕਾਟਨ ਦੇ ਵਿੱਚ। ਇਸ ਤੋਂ ਲੈ ਜੀ ਬੀਚ ਡਰੈਸ, ਅਨਾਰਕਲੀਆਂ ਦੀ ਡਿਮਾਂਡ ਬਹੁਤ ਆ ਕੁੜੀਆਂ, ਪਿਓਰ ਸ਼ਿਫੋਨ ਫੈਬਰਿਕ ਦੇ ਵਿੱਚ। ਇਹਨਾਂ ਦੀ ਫਲੇਅਰ ਚੈੱਕ ਕਰੋ ਤੁਸੀਂ, ਯੋਕ ਦੇ ਤੋਂ ਲੈਂਥ ਜਿੰਨੀ ਮਰਜ਼ੀ ਬਣਾ ਲਓ। ਇਹ ਲਓ ਜੀ, ਕਾਨੀ ਪ੍ਰਿੰਟਿੰਗ ਦੇ ਵਿੱਚ ਪ੍ਰਿੰਟਿੰਗ ਚੈੱਕ ਕਰੋ ਤੇ ਫਲੇਅਰ ਚੈੱਕ ਕਰੋ ਬ੍ਰਦਰ ਇਹਨਾਂ ਦੀ।
ਇਹ ਭਾਜੀ ਇੰਨੇ ਵੱਡੇ ਪਾਰਸਲ ਕਿੱਥੇ ਚੱਲੇ ਆ ਫਿਰ?
ਵੀਰੇ, Punjab Silk Store ਦਾ ਆਨਲਾਈਨ ਦਾ ਕੰਮ ਵੀ ਆ। ਇਹ ਪਾਰਸਲ ਚੱਲੇ ਆ Canada, America, New Zealand, all India. ਤੁਸੀਂ ਜਿੱਥੇ ਵੀ ਬੈਠੇ ਹੋ, ਇੱਥੋਂ ਸ਼ਿਪਿੰਗ ਕਰਾ ਸਕਦੇ ਹੋ। ਤੁਸੀਂ ਆਨਲਾਈਨ ਘਰ ਬੈਠ ਕੇ ਵੀ ਪਰਚੇਜਿੰਗ ਕਰ ਸਕਦੇ ਹੋ। ਸਾਡਾ ਇੰਸਟਾਗ੍ਰਾਮ, ਫੇਸਬੁੱਕ, YouTube ਦੇ ਉੱਪਰ ਵੀ ਵੀਰੇ ਪੇਜ ਆ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਤੇ ਇੱਕ ਗੱਲ ਉਹ ਨੋਟ ਕਰ ਲਓ ਤੁਸੀਂ, ਜਿਹੜਾ ਬ੍ਰਾਈਡਲ ਦੀ ਜਿਹੜੀ ਸ਼ਾਪਿੰਗ ਆ, ਉਹ ਵੀ ਤੁਸੀਂ ਆਪਣੇ ਘਰ ਬੈਠੇ ਕਰ ਸਕਦੇ ਹੋ। ਜਿਵੇਂ ਤੁਸੀਂ ਵਿਜ਼ਿਟ ਕਰਨ ਆਓਗੇ, ਸਿਰਫ ਟੂ ਸਿਰਫ ਤੁਹਾਨੂੰ ਇਦਾਂ ਹੀ ਫੀਲ ਹੋਏਗਾ। 4-4, 5-5 ਘੰਟੇ ਲਾ ਕੇ ਸਾਡਾ ਸਟਾਫ ਤੁਹਾਨੂੰ ਬ੍ਰਾਈਡਲ ਦੀ ਸ਼ਾਪਿੰਗ ਘਰ ਬੈਠੇ ਕਰਵਾ ਦੇਗਾ ਵੀਰੇ।
ਸੋ ਬਿਲਕੁਲ ਉਹਦੇ ਲਈ ਤੁਹਾਨੂੰ ਕੀ ਕਰਨਾ ਪੈਣਾ ਵਾ, ਭਾਜੀ ਉਹਨਾਂ ਦਾ ਪੇਜ ਭਾਜੀ ਇੱਧਰ ਦਿਖਾ ਦਿਓ, Punjab Silk Store ਦਾ ਪੇਜ ਫੋਲੋ ਕਰ ਲਓ। ਤੁਸੀਂ ਵੀਡੀਓ ਕਾਲ ਦੇ ਥਰੂ ਵੀ ਇੱਥੋਂ ਵੈਰਾਈਟੀ ਸਿਲੈਕਟ ਕਰ ਸਕਦੇ ਜੇ। ਫਿਰ ਭਾਵੇਂ ਕੈਨੇਡਾ ਬੈਠੇ ਜੇ, ਅਮਰੀਕਾ ਬੈਠੇ ਜੇ, ਜਿੱਥੇ ਮਰਜ਼ੀ ਤੁਸੀਂ ਘਰ ਬੈਠੇ ਡਿਲੀਵਰੀ ਲੈ ਸਕਦੇ ਜੇ। ਭਾਜੀ ਆਰਟੀਕਲ ਤੇ ਬੜੇ ਪ੍ਰੀਮੀਅਮ ਦਿਖਾਤੇ, ਪਰ ਇਹ ਆਰਟੀਕਲ ਲੈਣ ਵਾਸਤੇ ਆਉਣਾ ਕਿੱਥੇ ਪੈਣਾ?
ਆਉਣਾ ਪੈਣਾ ਵੀਰੇ ਤੁਹਾਨੂੰ Punjab Silk Store, Ghumar Mandi, Ludhiana. ਲੁਧਿਆਣਾ ਦੇ ਵਿੱਚ ਵੀਰੇ ਟੌਪ ਦਾ ਮੰਨਿਆ ਪਰਮੰਨਿਆ ਸ਼ੋਰੂਮ ਆ, 40 ਸਾਲ ਪੁਰਾਣਾ, ਆਰਤੀ ਚੌਂਕ, ਲਿਬਰਟੀ ਸ਼ੋਰੂਮ ਦੇ ਬਿਲਕੁਲ ਆਪੋਜ਼ਿਟ। ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਜਾਂ ਤੁਸੀਂ ਪਰਚੇਜਿੰਗ ਕਰੋਗੇ ਤੇ ਤੁਹਾਨੂੰ ਬਹੁਤ ਸੋਹਣੇ ਜਿਹੜੇ Punjab Silk Store ਸ਼ੇਅਰਿੰਗ ਤੇ ਤੇ ਨਾਲ ਦੀ ਨਾਲ ਪਰਚੇਜਿੰਗ ਦੇ ਉੱਪਰ ਸੋਹਣੇ ਸੋਹਣੇ ਗਿਫਟ ਦੇ ਰਿਹਾ ਵੀਰੇ ਨਾਲ।